Alzheimer society of B C ਦੇ ਇਸ ਫੋਰਮ ਵਿੱਚ ਸੈਂਕੜਿਆਂ ਦੀ ਤਾਦਾਦ ਵਿੱਚ ਲੋਕਾਂ ਨੇ ਹਿੱਸਾ ਲਿਆ, ਜਿਸ ਵਿੱਚ ਹੈਲਥ ਕੇਅਰ ਅਤੇ ਕਮਿਊਨਿਟੀ ਲੀਡਰਾਂ ਨੇ ਦਿਮਾਗੀ ਬਿਮਾਰੀਆਂ ਬਾਰੇ ਲੋਕਾਂ ਨਾਲ ਜਾਣਕਾਰੀ ਸਾਂਝੀ ਕੀਤੀ। ਇਹ ਫੋਰਮ ਖਾਸ south asian ਭਾਈਚਾਰੇ ਲਈ ਆਯੋਜਿਤ ਕੀਤਾ ਗਿਆ ਸੀ, ਜਿਸ ਵਿੱਚ ਸਰੀ ਵਿੱਚ ਰਹਿ ਰਹੀ ਬਜ਼ੁਰਗ ਆਬਾਦੀ ਨੂੰ dementia ਵਰਗੀਆਂ ਦਿਮਾਗੀ ਬਿਮਾਰੀਆਂ ਬਾਰੇ punjabi ਅਤੇ ਅੰਗਰੇਜ਼ੀ ਵਿੱਚ ਜਾਣਕਾਰੀ ਦਿੱਤੀ ਗਈ।
ਸੋ ਪਹਿਲਾਂ ਤਾਂ ਲੈਂਗੁਏਜ ਦੀ ਹੀ ਪ੍ਰੋਬਲਮ ਆ ਜਾਂਦੀ ਹੈ, ਰਾਈਟ? ਸੋ ਕਿ ਟ੍ਰਾਂਸਲੇਸ਼ਨ ਚ ਪ੍ਰੋਬਲਮ ਆ, ਬਰੋਸ਼ਰਸ ਨਹੀਂ ਮਿਲਦੀ। ਅਮ, ਦੂਜੀ ਗੱਲ ਹੈ ਕਿ ਸਟਿਗਮਾ ਬਹੁਤ ਹੈ dementia ਬਾਰੇ ਕਮਿਊਨਿਟੀ ਦੇ ਵਿੱਚ। ਸੋ ਸਟਿਗਮਾ ਕਰਕੇ ਲੋਕੀ ਡਾਇਗਨੋਸਿਸ ਨਹੀਂ ਲੈਂਦੇ, ਐਂਡ then ਜਦੋਂ ਲੇਟ ਸਟੇਜਸ ਤੇ ਚੱਲ ਜਾਂਦੇ ਨੇ, ਉਦੋਂ ਟੂ ਲੇਟ ਹੋ ਜਾਂਦਾ ਕਿ ਕੋਈ ਵੀ ਸਪੋਰਟ ਜਾਂ ਹੈਲਪ ਲੈਣ ਲਈ। ਸੋ ਇਸ ਕਰਕੇ ਇਵੇਂ ਦੇ ਇਵੈਂਟਸ ਬਹੁਤ ਜ਼ਰੂਰੀ ਹੈ।
ਅਲਜ਼ਾਈਮਰ ਸੋਸਾਇਟੀ ਓਫ ਬੀਸੀ ਤੋਂ ਡਾਕਟਰ ਹੀਥਰ ਕੁੱਕ ਦਾ ਕਹਿਣਾ ਹੈ ਕਿ dementia ਵਿੱਚ ਵਿਅਕਤੀ ਦੀ ਵੱਧਦੀ ਉਮਰ ਨਾਲ ਉਸ ਦੀ ਯਾਦਦਾਸ਼ਤ ਉੱਤੇ ਅਸਰ ਪੈਣਾ ਸ਼ੁਰੂ ਹੋ ਜਾਂਦਾ ਹੈ ਅਤੇ ਸ਼ੁਰੂਆਤੀ ਦੌਰ ਵਿੱਚ ਉਹ ਰੋਜ਼ਮੱਰਾ ਦੀ ਜ਼ਿੰਦਗੀ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਭੁੱਲਣ ਲੱਗ ਜਾਂਦੇ ਹਨ। ਉਹਨਾਂ ਅਨੁਸਾਰ ਮੌਜੂਦਾ ਅੰਕੜੇ ਦਰਸਾਉਂਦੇ ਹਨ ਕਿ ਬੀਸੀ ਵਿੱਚ ਕਰੀਬ ਪਚਾਸੀ ਹਜ਼ਾਰ ਲੋਕ dementia ਤੋਂ ਪ੍ਰਭਾਵਿਤ ਹਨ ਅਤੇ ਦੋ ਹਜ਼ਾਰ ਪੰਜਾਹ ਤੱਕ ਇਹ ਅੰਕੜਾ ਤਿੰਨ ਗੁਣਾ ਵੱਧ ਸਕਦਾ ਹੈ। ਅਤੇ ਜ਼ਿਕਰਯੋਗ ਹੈ ਕਿ ਦੋ ਹਜ਼ਾਰ ਪੰਜਾਹ ਤੱਕ ਬੀਸੀ ਦੇ ਹਰ ਤਿੰਨ ਮਰੀਜ਼ਾਂ ਵਿੱਚੋਂ ਇੱਕ ਏਸ਼ੀਆਈ ਮੂਲ ਦਾ ਹੋ ਸਕਦਾ ਹੈ।
The initial signs and symptoms around memory loss. And so maybe it's things like forgetting words, forgetting the names of things, forgetting that you've paid a bill and repeatedly paying a bill. And these things can, there's, you know, very early signs, and they can be very subtle signs sometimes. But then as time progresses, things become a little more serious, and it's, you know, you forget that you've put a pot on the stove and the pot boils dry, or forget that you've turned the tap on to wash the dishes in the sink and the water overflows.
ਇਸ ਫੋਰਮ ਵਿੱਚ ਸਰੀ ਦੀ ਮੇਅਰ ਬ੍ਰੈਂਡਾ ਲੌਕ ਨੇ ਵੀ ਹਿੱਸਾ ਲਿਆ, ਜਿਸ ਵਿੱਚ ਉਹਨਾਂ ਸਿਟੀ ਵੱਲੋਂ ਸ਼ਹਿਰ ਦੇ ਬਜ਼ੁਰਗਾਂ ਲਈ ਕੀਤੇ ਜਾ ਰਹੇ ਕਾਰਜਾਂ ਬਾਰੇ ਗੱਲ ਕੀਤੀ ਅਤੇ ਇਸ ਮੌਕੇ ਉਹਨਾਂ ਬਜ਼ੁਰਗਾਂ ਦੀ ਸਿਹਤ ਅਤੇ ਦੇਖਭਾਲ ਲਈ ਇੱਕ ਪੁਸਤਕ ਵੀ ਲਾਂਚ ਕੀਤੀ।
It's a resource for people to see where they can get information about different things that, with the city, but also different issues around their own health care, how to access it. It's all in this booklet.
Alzheimer society of B C ਦੇ ਨੁਮਾਇੰਦਿਆਂ ਦਾ ਕਹਿਣਾ ਹੈ ਕਿ ਸਮਾਜ ਵਿੱਚ dementia ਅਤੇ ਅਲਜ਼ਾਈਮਰ ਵਰਗੀਆਂ ਬਿਮਾਰੀਆਂ ਬਾਰੇ ਜਾਣਕਾਰੀ ਵਧਾਉਣਾ ਜ਼ਰੂਰੀ ਹੈ ਅਤੇ ਇਹ ਬਹੁਤ ਜ਼ਰੂਰੀ ਹੈ ਕਿ ਇਹ ਜਾਣਕਾਰੀ ਉਹਨਾਂ ਦੀ ਭਾਸ਼ਾ ਵਿੱਚ ਪਹੁੰਚਾਈ ਜਾਵੇ। ਇਸ ਵਾਸਤੇ ਉਹਨਾਂ ਵੱਲੋਂ ਇੱਕ punjabi ਫੋਨ ਲਾਈਨ ਵੀ ਲਾਂਚ ਕੀਤੀ ਗਈ ਹੈ, ਜਿਸ ਉੱਤੇ ਲੋਕ dementia ਦੇ ਲੱਛਣਾਂ ਬਾਰੇ ਗੱਲ ਕਰ ਸਕਦੇ ਹਨ। ਮਨਜੋਤ ਸਿੰਘ, OMNI News, Surrey.